ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਥੋਂ ਸਟਾਰਟ ਕਰਦੇ ਹਾਂ ਜੀ ਅੱਜ। ਰਾਜਾ ਗੁਲਾਬ ਸਿੰਘ ਵਜ਼ੀਰ ਬਣਿਆ। ਇਹਨਾਂ ਹੀ ਦਿਨਾਂ ਵਿੱਚ ਸਿੱਖਾਂ ਨੇ ਇੱਕ ਹੋਰ ਭੁੱਲ ਕੀਤੀ। ਰਾਜਾ ਗੁਲਾਬ ਸਿੰਘ, ਡੋਗਰੇ ਧਿਆਨ ਸਿੰਘ ਦਾ ਵੱਡਾ ਭਰਾ, ਨੂੰ ਜੰਮੂ ਤੋਂ ਬੁਲਾ ਲਿਆ। ਸਤਾਈ ਜਨਵਰੀ ਨੂੰ ਉਹ ਤਿੰਨ ਹਜ਼ਾਰ ਡੋਗਰਾ ਫੌਜ ਸਣੇ ਲਾਹੌਰ ਆ ਗਿਆ। ਸਿੱਖ ਰਾਜ ਦੇ ਪੁਰਾਣੇ ਦੁਸ਼ਮਣ ਨੂੰ ਪੰਜਾਬ ਦਾ ਵਜ਼ੀਰ ਚੁੱਕ ਕੇ ਬਣਾਇਆ। ਕਿਉਂ ਬਣਾਇਆ ਯਾਰ? ਮਤਲਬ ਧਿਆਨ ਸਿੰਘ ਦੀ ਕਰਤੂਤਾਂ ਤਾਂ ਅਸੀਂ ਪਹਿਲੇ ਹੀ ਪੜ੍ਹ ਕੇ ਹਟੇ ਹਾਂ, ਰਾਈਟ, ਪਹਿਲੇ ਚੈਪਟਰਸ 'ਚ, ਕਿ ਉਹ ਕਿੰਨਾ ਗਲਤ ਇਨਸਾਨ ਸੀਗਾ, ਕਿੰਨੇ ਗਲਤ ਕਰਤੂਤਾਂ ਉਸਨੇ ਕੀਤੀਆਂ, ਤੇ ਹੁਣ ਉਸਦੇ ਭਰਾ ਨੂੰ ਉਹ ਜੰਮੂ ਤੋਂ ਬੁਲਾ ਰਹੇ ਨੇ ਤੇ ਉਸਨੂੰ ਵਜ਼ੀਰ ਬਣਾਉਣਾ ਚਾਹੁੰਦੇ ਨੇ। ਬਿਲਕੁਲ ਗਲਤ ਡਿਸੀਜਨ ਹੈ ਇਹ ਤਾਂ। ਵਾਹਿਗੁਰੂ। ਉਹਦੀਆਂ ਵੀ ਚਿਰ ਦੀਆਂ ਆਸਾਂ ਨੂੰ ਫਲ ਲੱਗਣ ਦਾ ਸਮਾਂ ਆ ਗਿਆ। ਉਹ ਸਰਦਾਰ ਜਵਾਹਰ ਸਿੰਘ ਦੇ ਸਮੇਂ ਤੋਂ ਹੀ ਅੰਗਰੇਜ਼ਾਂ ਨਾਲ ਚਿੱਠੀ ਪੱਤਰ ਕਰ ਰਿਹਾ ਸੀ ਕਿ ਜੇ ਅੰਗਰੇਜ਼ ਉਸਨੂੰ ਪਹਾੜੀ ਇਲਾਕੇ ਦਾ ਸੁਤੰਤਰ ਮਹਾਰਾਜਾ ਮੰਨ ਲੈਣ ਤਾਂ ਉਹ ਪੰਜਾਬ ਲੈਣ ਵਿੱਚ ਅੰਗਰੇਜ਼ਾਂ ਦੀ ਮਦਦ ਕਰਨ ਨੂੰ ਤਿਆਰ ਹੈ। ਫਿਰ ਸ਼ੁਰੂ ਨਵੰਬਰ ਅਠਾਰਾਂ ਸੌ ਪੰਤਾਲੀ ਵਿੱਚ ਉਹਨੇ ਅੰਗਰੇਜ਼ਾਂ ਵੱਲ ਆਦਮੀ ਭੇਜਿਆ ਕਿ ਸਿੱਖ ਲੜਾਈ ਉੱਤੇ ਤੁਲੇ ਹੋਏ ਹਨ, ਮੈਂ ਦਿਲੋਂ ਤੁਹਾਡੇ ਵੱਲ ਹਾਂ ਤੇ ਲੋੜ ਪਈ ਤੇ ਤੁਹਾਡੀ ਮਦਦ ਕਰਾਂਗਾ। ਦੱਸੋ, ਇਹੋ ਜਿਹੇ ਆਦਮੀ ਕੋਲੋਂ ਨੇਕੀ ਦੀ ਕੀ ਆਸ ਹੋ ਸਕਦੀ ਹੈ? ਬਿਲਕੁਲ ਕੋਈ ਆਸ ਨਹੀਂ ਹੈ। ਧਿਆਨ ਸਿੰਘ ਦੀ ਕਰਤੂਤਾਂ ਤੇ ਉਹਦਾ ਭਰਾ ਹੀ ਹੈ, ਤੇ ਫਿਰ ਕੁਛ ਡਿਫਰੈਂਸ ਨਹੀਂ ਹੋਏਗਾ। ਉਹੀ ਅੰਦਰ ਉਹਨਾਂ ਦੇ ਉਹਨਾਂ ਦਾ ਉਸਦਾ ਉਹੀ ਰੰਗ ਚੜ੍ਹਿਆ ਹੋਣਾ ਉਹਦੇ 'ਤੇ ਵੀ। ਬਿਲਕੁਲ। ਦੱਸੋ, ਇਹੋ ਜਿਹੇ ਆਦਮੀ ਕੋਲੋਂ ਕੀ ਨੇਕੀ ਦੀ ਆਸ ਹੋ ਸਕਦੀ ਹੈ? ਚਾਰਲਸ ਗ੍ਰਫ ਨੇ ਇਹਦੀ ਬੜੀ ਢੁਕਵੀਂ ਤਸਵੀਰ ਖਿੱਚੀ। ਉਹ ਲਿਖਦਾ ਹੈ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਗੁਲਾਬ ਸਿੰਘ ਬੜਾ ਲਾਇਕ ਆਦਮੀ ਸੀ, ਜਿਹੋ ਜਿਹਾ ਉਸਦਾ ਭਰਾ ਧਿਆਨ ਸਿੰਘ ਸਿਆਣਾ ਸੀਗਾ। ਹਾਂ, ਅੰਗਰੇਜ਼ਾਂ ਨੂੰ ਤਾਂ ਵਧੀਆ ਹੀ ਲੱਗਣੇ ਨੇ ਇਹੋ ਜਿਹੇ ਬੰਦੇ ਜਿਹੜੇ ਗੱਦਾਰੀ ਕਰਨ ਆਪਣੀ ਕੌਮ ਨਾਲ ਤੇ ਉਹਨਾਂ ਦਾ ਸਾਥ ਦੇਣ। ਹੂੰ ਇਹ ਵੀ ਬਿਲਕੁਲ ਪ੍ਰਗਟ ਹੈ ਕਿ ਗੁਲਾਬ ਸਿੰਘ ਪੱਥਰ ਦਿਲ ਤੇ ਨਿੱਜੀ ਲਾਭ ਦਾ ਖਿਆਲ ਰੱਖਣ ਵਾਲਾ ਹਾਕਮ ਸੀ। ਉਹ ਇਹੋ ਜਿਹਾ ਬੰਦਾ ਸੀ ਕਿ ਜ਼ਿਮੀਂਦਾਰ ਦੀ ਆਖਰੀ ਕੌਡੀ ਵੀ ਆਪਣੀ ਜੇਬ ਵਿੱਚ ਪਾ ਲੈਂਦਾ ਤੇ ਵੈਰੀ ਨੂੰ ਰਾਹ ਵਿੱਚੋਂ ਕੰਡੇ ਵਾਂਗ ਕੱਢ ਦਿੰਦਾ, ਪਰ ਉਹਨੂੰ ਰਹਿਮ ਨਾ ਆਉਂਦਾ। ਵਾਹਿਗੁਰੂ, ਕਿਵੇਂ ਨਹੀਂ ਆਉਂਦਾ ਹੈ ਤਰਸ, ਰਹਿਮ ਨਹੀਂ ਆਉਂਦਾ ਉਹਨਾਂ ਨੂੰ? ਸੱਚੇ ਪਾਤਸ਼ਾਹ। ਜਦ ਤੱਕ ਉਹ ਕਿਸੇ ਨਾਲ ਵਫਾਦਾਰ ਰਹਿਣ ਵਿੱਚ ਆਪਣਾ ਲਾਭ ਸਮਝਦਾ, ਤਦ ਤੱਕ ਉਹਦੀ ਵਫਾਦਾਰੀ ਭਰੋਸੇਯੋਗ ਸੀ। ਇਹ ਬੁਰੀਆਂ ਖਸਲਤਾਂ ਕਈ ਦੇਸੀ ਸਰਦਾਰਾਂ ਵਿੱਚ ਸਨ, ਪਰ ਉਹਦੀਆਂ ਇਹ ਆਦਤਾਂ ਅਕਲ ਨੇ ਢੱਕੀਆਂ ਹੋਈਆਂ ਸਨ। ਕਿਹਾ ਜਾਂਦਾ ਹੈ ਕਿ ਉਹ ਰਹਿਮ ਤੇ ਖੁੱਲ੍ਹ ਦਿਲੀ ਵਾਸਤੇ ਤਿਆਰ ਹੋ ਜਾਂਦਾ ਜੇ ਉਹ ਸੋਚਦਾ ਕਿ ਤਰਸਵਾਨ ਤੇ ਉਦਾਰਚਿੱਤ ਹੋਣ ਵਿੱਚ ਉਹਦਾ ਜ਼ਾਤੀ ਫਾਇਦਾ ਹੈ। ਦੇਖੋ, ਜੇ ਉਸਨੂੰ ਰਹਿਮਦਿਲੀ ਵੀ ਦਿਖਾਉਣੀ ਹੈ ਨਾ, ਤੇ ਉੱਥੇ ਵੀ ਉਹ ਫਾਇਦਾ ਹੀ ਦੇਖਦਾ ਕਿ ਮੇਰਾ ਫਾਇਦਾ ਹੋਏਗਾ ਤਾਂ ਮੈਂ ਰਹਿਮਦਿਲੀ ਦਿਖਾਵਾਂ।
ਅੰਗਰੇਜ਼ਾਂ ਨਾਲ ਵਫ਼ਾਦਾਰੀ ਉੱਤੇ ਭਰੋਸਾ ਕੀਤਾ ਜਾ ਸਕਦਾ ਸੀ, ਕਿਉਂਕਿ ਉਹ ਜਾਣਦਾ ਸੀ ਕਿ ਇਸ ਵਫ਼ਾਦਾਰੀ ਵਿੱਚ ਹੀ ਲਾਭ ਸੀ। ਵਧੇਰੇ ਦੱਬਾ ਪਾਉਣ ਨਾਲ ਉਹ ਬੇਵਫ਼ਾ ਵੀ ਹੋ ਸਕਦਾ ਸੀ। ਪੰਜਾਬ ਵਿੱਚ ਹੋਰ ਇਹੋ ਜਿਹਾ ਕੋਈ ਆਦਮੀ ਨਹੀਂ ਸੀ ਜੋ ਐਡੀ ਛੇਤੀ ਬੇਵਫ਼ਾ ਹੋ ਸਕੇ। ਮੁੱਕਦੀ ਗੱਲ ਕਿਹਾ ਜਾ ਸਕਦਾ ਹੈ ਕਿ ਉਹਦਾ ਕੰਮ ਕਰਨ ਦਾ ਢੰਗ ਦਾਨਵਾਂ ਵਰਗਾ ਸੀ ਦਾਨਵਾਂ ਵਰਗਾ ਸੀ, ਮੀਨਸ ਰਾਖਸ਼ੀ ਟਾਈਪ, ਜਦੋਂ ਕਿ ਦੂਜਿਆਂ ਦਾ ਵਿਹਾਰ ਚਲਾਕੀ ਦਾ ਸੀ। ਇਸ ਕਰਨੀ ਦੇ ਮਾਲਕ ਗੁਲਾਬ ਸਿੰਘ ਨੂੰ ਪੰਜਾਬ ਦਾ ਵਜ਼ੀਰ ਬਣਾ ਗਿਆ। ਕਿਸਨੇ ਡਿਸੀਜਨ ਲਿੱਤਾ ਹੋਣਾ ਉਸ ਟਾਈਮ 'ਤੇ ਵਜ਼ੀਰ ਬਣਾਉਣ ਦਾ? ਉਹ ਜਿਸਨੇ ਵੀ ਡਿਸੀਜਨ ਲਿੱਤਾ ਹੋਣਾ ਨਾ ਜਾਂ ਇਹ ਰਾਏ ਦਿੱਤੀ ਹੋਣੀ, ਉਹ ਆਪ ਵੀ ਵ ਗੱਦਾਰ ਹੋਣਾ, ਵਫਾਦਾਰ ਨਹੀਂ ਹੋਣਾ ਮੀਨਸ, ਤਾਂ ਹੀ ਉਸਨੇ ਇਹੋ ਜਿਹੇ ਬੰਦੇ ਨੂੰ ਚੂਜ਼ ਕੀਤਾ। ਵਾਹਿਗੁਰੂ। ਅੱਗੇ ਦਾ ਸਬ ਟੌਪਿਕ ਹੈ ਜੀ, ਸਿੱਖ ਫੇਰ ਦਰਿਆਓਂ ਪਾਰ ਟੱਪ ਗਏ। ਅਲੀਵਾਲ ਦੀ ਲੜਾਈ ਤੋਂ ਕੁਝ ਦਿਨ ਪਿੱਛੋਂ ਲਾਲ ਸਿੰਘ ਤੇ ਤੇਜ ਸਿੰਘ ਸਿੱਖ ਫੌਜ ਸਣੇ ਦਰਿਆਓਂ ਚੜ੍ਹਦੇ ਪਾਸੇ ਲੰਘ ਗਏ। ਉਸ ਵੇਲੇ ਅੰਗਰੇਜ਼ਾਂ ਦੀ ਹਾਲਤ ਬੜੀ ਖਰਾਬ ਸੀ। ਉਹਨਾਂ ਕੋਲ ਜੰਗੀ ਸਾਮਾਨ ਕੋਈ ਨਹੀਂ ਸੀ। ਫੌਜ ਇੱਧਰ ਉੱਧਰ ਖਿਲਰੀ ਪਈ ਸੀ। ਜੇ ਸਿੱਖ ਜਰਨੈਲ ਦਿੱਲੀ ਤੋਂ ਆਉਂਦਾ, ਸਾਮਾਨ ਲੁੱਟ ਲੈਂਦੇ ਤੇ ਖਿਲਰੀ ਪੁੱਲੀ ਅੰਗਰੇਜ਼ਾਂ ਦੀ ਫੌਜ 'ਤੇ ਹਮਲਾ ਕਰ ਦਿੰਦੇ ਤਾਂ ਅੰਗਰੇਜ਼ਾਂ ਦੀ ਜ਼ਰੂਰ ਹਾਰ ਹੁੰਦੀ। ਪਰ ਇਹ ਗੱਲ ਸੀ ਜੋ ਸਿੱਖਾਂ ਦੇ ਦੇਸ਼ ਧਰੋਹੀ ਜਰਨੈਲ ਚਾਹੁੰਦੇ ਸਨ। ਰਾਜਾ ਗੁਲਾਬ ਸਿੰਘ ਦੀ ਵਜ਼ਾਰਤ ਵੀ ਸਿੱਖਾਂ ਵਾਸਤੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ ਵਾਲੀ ਗੱਲ ਸੀ। ਜੇ ਉਹ ਚਾਹੁੰਦਾ ਤਾਂ ਇਸ ਲੜਾਈ ਨੂੰ ਲੰਮਾ ਕਰ ਸਕਦਾ ਸੀ, ਪਰ ਇਸ ਵਿੱਚ ਉਹਨੂੰ ਕੋਈ ਲਾਭ ਨਹੀਂ ਸੀ। ਅੰਤ ਉਹ ਸਬਰਾਵੀਂ ਪੁੱਜਾ। ਉਹਨੇ ਪਹਿਲਾਂ ਤਾਂ ਹਾਰੀ ਫੌਜ ਨੂੰ ਬੁਰਾ ਭਲਾ ਕਿਹਾ ਕਿ ਉਹਨਾਂ ਬਲਵਾਨ ਗਵਾਂਢੀ ਨਾਲ ਕਿਉਂ ਲੜਾਈ ਛੇੜੀ ਹੈ, ਤੇ ਫਿਰ ਅੰਗਰੇਜ਼ਾਂ ਨਾਲ ਸੌਦਾਬਾਜ਼ੀ ਸ਼ੁਰੂ ਕਰ ਦਿੱਤੀ। ਗਵਰਨਰ ਜਰਨੈਲ ਇਹ ਵੇਖ ਕੇ ਬੜਾ ਖੁਸ਼ ਹੋਇਆ ਕਿ ਸਿੱਖ ਅਫਸਰ ਸੁਲ੍ਹਾ ਵਾਸਤੇ ਰਾਜ਼ੀ ਹਨ, ਕਿਉਂਕਿ ਉਹ ਗਵਰਨਰ ਜਰਨੈਲ ਸਮਝਦਾ ਸੀ ਕਿ ਪੰਜਾਬ ਨੂੰ ਛੇਤੀ ਨਾਲ ਫਤਿਹ ਕਰ ਲੈਣਾ ਸੌਖਾ ਨਹੀਂ, ਤੇ ਜੇ ਸਿੱਖਾਂ ਨੂੰ ਹੁਣ ਵੀ ਕੋਈ ਲੜਾਉਣ ਵਾਲਾ ਹੁੰਦਾ ਤੇ ਦਰਿਆਓਂ ਉਰਾਰ ਅੰਮ੍ਰਿਤਸਰ, ਲਾਹੌਰ, ਮੁਲਤਾਨ ਆਦਿ ਕਿਲ੍ਹਿਆਂ ਵਿੱਚ ਇੱਕ ਇੱਕ ਥਾਂ ਸਿੱਖ ਜੰਮ ਕੇ ਲੜਦੇ, ਤਾਂ ਇਹ ਜੰਗ ਬੜੀ ਲੰਮੀ ਹੋ ਜਾਂਦੀ ਤੇ ਉਹਦੇ ਨਤੀਜੇ ਬਾਬਤ ਵੀ ਕੁਝ ਕਹਿਣਾ ਔਖਾ ਹੁੰਦਾ। ਬੱਦੋਵਾਲ ਦੀ ਅਧੂਰੀ ਜਿਹੀ ਫਤਿਹ ਨੇ ਹਿੰਦੁਸਤਾਨ ਦੀਆਂ ਸ਼ਾਹਜ਼ਾਦਿਆਂ ਦੇ ਦਿਮਾਗ ਵਿੱਚ ਹੋਰ ਕੀ ਖਿਆਲ ਪੈਦਾ ਕਰ ਦਿੱਤੇ ਸਨ, ਤਾਂ ਇਸ ਲੰਮੀ ਜੰਗ ਦਾ ਅਸਰ ਹੋਣਾ ਵੀ ਜ਼ਰੂਰੀ ਸੀ। ਸਿੱਖਾਂ ਤੇ ਅੰਗਰੇਜ਼ਾਂ ਦੋਹਾਂ ਦੇ ਲੀਡਰ ਇਸ ਜੰਗ ਨੂੰ ਛੇਤੀ ਖਤਮ ਕਰਨਾ ਚਾਹੁੰਦੇ ਸਨ। ਸੋ ਰਾਜਾ ਗੁਲਾਬ ਸਿੰਘ ਤੇ ਲਾਰਡ ਹਾਰਡਿੰਗ ਵਿੱਚ ਇੱਕ ਗੁਪਤ ਸਮਝੌਤਾ ਹੋ ਗਿਆ। ਅੰਗਰੇਜ਼ਾਂ ਨੇ ਗੁਲਾਬ ਸਿੰਘ ਨੂੰ ਪਤਾ ਕਰ ਦਿੱਤਾ ਕਿ ਉਹ ਲਾਹੌਰ ਵਿੱਚ ਸਿੱਖਾਂ ਦੀ ਬਾਦਸ਼ਾਹੀ ਮੰਨਣ ਨੂੰ ਤਿਆਰ ਹਨ, ਪਰ ਸਿੱਖ ਲੀਡਰ ਪਹਿਲਾਂ ਆਪਣੀ ਫੌਜ ਨੂੰ ਬੇਹਥਿਆਰ ਕਰ ਦੇਣ।
ਮਗਰ ਰਾਜੇ ਨੇ ਫੌਜ ਨਾਲ ਐਸਾ ਵਰਤਾਓ ਕਰਨ ਤੋਂ ਆਪਣੇ ਆਪ ਨੂੰ ਅਸਮਰੱਥ ਪ੍ਰਗਟ ਕੀਤਾ, ਕਿਉਂਕਿ ਖਾਲਸਾ ਫੌਜ ਨੂੰ ਖਾਲਸਾ ਫੌਜ ਗੁਲਾਬ ਸਿੰਘ ਉੱਤੇ ਤੇ ਰਣਜੀਤ ਸਿੰਘ ਦੇ ਸ਼ੁਭ ਹੋਰ ਸ਼ੁਭ ਚਿੰਤਕਾਂ ਉੱਤੇ ਬੜਾ ਰੋਅਬ ਰੱਖਦੀ ਸੀ। ਇਸ ਮਜਬੂਰੀ ਨੂੰ ਉਹਨੇ ਜ਼ਾਤੀ ਗਰਜ ਵਾਸਤੇ ਬੜਾ ਵਧਾ ਕੇ ਦੱਸਿਆ। ਮਗਰ ਬਦਲੇ ਹੋਏ ਹਾਲਾਤ ਵਿੱਚ ਬਰਤਾਨਵੀ ਸ਼ੋਹਰਤ ਨੂੰ ਕਾਇਮ ਰੱਖਣ ਵਾਸਤੇ ਲਾਹੌਰ ਨਾਲ ਅਹਿਦਨਾਮਾ ਕਰਨਾ ਜ਼ਰੂਰੀ ਸੀ। ਦੋਹਾਂ ਧਿਰਾਂ ਨੇ ਗੁਪਤ ਫੈਸਲਾ ਕੀਤਾ ਕਿ ਅੰਗਰੇਜ਼ ਸਿੱਖ ਫੌਜ 'ਤੇ ਹਮਲਾ ਕਰਨ ਤੇ ਜਦ ਉਹ ਹਾਰ ਜਾਏ ਤਾਂ ਲਾਹੌਰ ਦਰਬਾਰ ਐਲਾਨੀਆ ਹਾਰੀ ਹੋਈ ਫੌਜ ਨੂੰ ਕੱਢ ਦੇਵੇ, ਸਤਲੁਜ ਦੇ ਰਾਹ ਵਿੱਚ ਕੋਈ ਰੁਕਾਵਟ ਨਾ ਹੋਵੇ ਤੇ ਲਾਹੌਰ ਵਾਲੀ ਸੜਕ ਜੇਤੂ ਅੰਗਰੇਜ਼ਾਂ ਵਾਸਤੇ ਖੁੱਲ੍ਹੀ ਹੋਵੇ। ਇਸ ਤਰ੍ਹਾਂ ਕੂਟਨੀਤੀ ਤੇ ਬੇਸ਼ਰਮੀ ਦੇ ਜਾਲ ਵਿੱਚ ਫਸ ਕੇ ਸਭਰਾਵਾਂ ਦੀ ਲੜਾਈ ਲੜੀ ਗਈ। ਵਾਹਿਗੁਰੂ। ਲੀਡਰਾਂ ਦੀ ਬਦਨੀਤੀ ਕਰਕੇ ਪਹਿਲੀਆਂ ਚਾਰ ਲੜਾਈਆਂ ਵਿੱਚ ਸਿੱਖ ਫੌਜ ਕੁਝ ਘੱਟ ਮਰੀ। ਕੁਝ ਸਿਪਾਹੀ ਫੱਟੜ ਹੋਏ ਤੇ ਕੁਝ ਨੱਸ ਕੇ ਅੰਮ੍ਰਿਤਸਰ ਜਾ ਵੜੇ। ਜੋ ਬਾਕੀ ਬਚੇ, ਉਹ ਮਿਲ ਮਿਲਾ ਕੇ ਵੀਹ ਹਜ਼ਾਰ ਦੇ ਲਗਭਗ ਫਤਿਹਗੜ੍ਹ ਦੇ ਮੈਦਾਨ ਵਿੱਚ ਆ ਇਕੱਠੇ ਹੋਏ। ਇੱਥੇ ਦਰਿਆ ਦੇ ਖੱਬੇ ਕੰਢੇ ਉੱਤੇ ਸਿੱਖਾਂ ਨੇ ਕੱਚਾ ਕਿਲ੍ਹਾ ਬਣਾਇਆ। ਇਹ ਮੋਰਚਾ ਅੱਧੇ ਚੰਦ ਵਾਂਗ ਦਰਿਆ ਦੇ ਨਾਲ-ਨਾਲ ਲੰਮਾਣ ਵਿੱਚ ਸੀ, ਜਿਸ ਦਾ ਵਿਚਲਾ ਹਿੱਸਾ ਦੱਖਣ ਨੂੰ ਦੁਸ਼ਮਣ ਵੱਲ ਉੱਭਰ ਉੱਭਰਵਾਂ ਸੀ। ਪਹਿਲੀਆਂ ਲੜਾਈਆਂ ਵਾਂਗ ਸਿਪਾਹੀਆਂ ਸਭ ਕੁਝ ਕੀਤਾ, ਪਰ ਜਰਨੈਲਾਂ ਕੁਝ ਵੀ ਨਾ ਕੀਤਾ। ਸਿੱਖਾਂ ਕੋਲ ਦੋ ਸੌ ਜੰਬੂਰਕੇ ਤੇ ਸਤਾਹਠ ਤੋਪਾਂ ਬਾਕੀ ਬਚੀਆਂ ਸਨ। ਜੰਬੂਰਕੇ ਮੋਰਚੇ ਦੇ ਅਗਲੇ ਹਿੱਸੇ ਵਿੱਚ ਦੁਸ਼ਮਣ ਵੱਲੇ ਬੀੜੇ ਹੋਏ ਸਨ ਤੇ ਦੂਰ ਮਾਰੂ ਤੋਪਾਂ ਦਰਿਆ ਦੇ ਪਿਛਲੇ ਕੰਢੇ ਕੱਚਿਆਂ ਥੜ੍ਹਿਆਂ ਉੱਤੇ ਸਨ। ਵਿਚਕਾਰ ਬੇੜੀਆਂ ਦਾ ਪੁਲ ਬੱਧਾ ਹੋਇਆ ਸੀ, ਜਿਸ ਦੀ ਰਾਖੀ ਤੇਜ ਸਿੰਘ ਦੀ ਫੌਜ ਕਰ ਰਹੀ ਸੀ। ਇਸ ਤਰ੍ਹਾਂ ਮੋਰਚਾ ਬੰਦੀ ਕਰਕੇ ਸਿੱਖ ਮਿਟਣ ਦੀ ਠਾਣ ਕੇ ਅੰਗਰੇਜ਼ਾਂ ਦੀ ਉਡੀਕ ਕਰ ਰਹੇ ਸਨ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਜੰਗ ਦੀਆਂ ਖ਼ਬਰਾਂ ਰੋਜ਼ ਸੁਣਦਾ ਰਹਿੰਦਾ ਸੀ। ਮੁੱਦਕੀ ਤੇ ਫੇਰੂ ਸ਼ਹਿਰ ਦੀ ਹਾਰ ਉਹਦੇ ਸੀਨੇ ਵਿੱਚ ਕੰਡੇ ਵਾਂਗ ਰੜਕ ਰਹੀ ਸੀ। ਹਾਂਜੀ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਜਿਹੜੇ ਨੇ ਨਾ, ਇਹਨਾਂ ਦੇ ਬਾਰੇ ਅਸੀਂ ਸ਼ੁਰੂ ਵਿੱਚ ਪੜ੍ਹਿਆ ਸੀਗਾ, ਜਦੋਂ ਅੰਗਰੇਜ਼ਾਂ ਦੀ ਸਿੱਖਾਂ ਦੀ ਲੜਾਈ ਹੋ ਰਹੀ ਸੀ ਨਾ, ਉਸ ਸਮੇਂ ਮਹਾਰਾਣੀ ਜੀ ਤੇ ਸ਼ਾਮ ਸਿੰਘ ਜੀ ਦੋਨਾਂ ਨੇ ਸਿੱਖਾਂ ਨੂੰ ਕਿਹਾ ਸੀ ਕਿ ਤੁਸੀਂ, ਖਾਲਸਾ ਫੌਜ ਨੂੰ ਕਿਹਾ ਸੀ ਆਈ ਮੀਨ, ਕਿ ਤੁਸੀਂ ਹਾਲੇ ਲੜਾਈ ਨਾ ਕਰੋਗੇ ਅੰਗਰੇਜ਼ਾਂ ਦੇ ਨਾਲ, ਲੜਾਈ ਨਾ ਛੇੜੋ। ਵਾਈ? Because ਆਪਣੀ ਆਪਣੀ ਸਿੱਖਾਂ ਦੀ ਕਹਿ ਲਓ ਜਾਂ ਖਾਲਸਾ ਫੌਜ ਦੀ ਕਹਿ ਲਓ, ਯੂਨਿਟੀ ਮੈਨੂੰ ਨਹੀਂ ਦਿਖ ਰਹੀ, ਤਾਂ ਕਰਕੇ ਅਸੀਂ ਕੁਛ ਟਾਈਮ ਲੈ ਕੇ ਪਹਿਲੇ ਆਪਣੀ ਪਲਾਨਿੰਗ ਕਰਦੇ ਹਾਂ, then we will attack. But ਇੱਥੇ ਉਹਨਾਂ ਨੇ ਮੰਨਿਆ ਨਹੀਂ ਸੀ ਉਹਦਾ, ਅਤੇ ਉਹਦੇ ਪਿੱਛੇ ਵੀ ਰੀਜ਼ਨ ਇਹੀ ਸੀਗਾ ਕਿ ਕੁਛ ਗੱਦਾਰ ਸੀਗੇ ਜਿਨ੍ਹਾਂ ਨੇ ਫੌਜ ਨੂੰ ਉਕਸਾਇਆ ਸੀਗਾ ਕਿ ਤੁਸੀਂ ਲੜਾਈ ਕਰੋ। ਤੇ ਇੱਥੇ ਲਿਖਿਆ ਹੈ ਕਿ ਉਹ ਜਿਹੜੇ ਸ਼ਾਮ ਸਿੰਘ ਜੀ ਸੀ, ਉਹਨਾਂ ਨੂੰ ਬਹੁਤ ਬੁਰਾ ਫੀਲ ਹੋਇਆ ਜਦੋਂ ਇਹ ਸਭ ਕੁਝ ਹੋਇਆ। ਉਧਰੋਂ ਮਹਾਰਾਣੀ ਜਿੰਦ ਕੌਰ ਦੀ ਚਿੱਠੀ ਪਹੁੰਚੀ, ਜਿਸ ਨੇ ਬਿਨਾਂ ਅੱਗੋਂ ਭਾਂਬੜ ਮਚਾ ਦਿੱਤੇ। ਚਿੱਠੀ ਵਿੱਚ ਦੋਹਾਂ ਲੜਾਈਆਂ ਦਾ ਵੇਰਵਾ ਤੇ ਖਾਲਸੇ ਫੌਜ ਦੀ ਹਾਰ ਦੇ ਕਾਰਨ ਸਾਫ਼-ਸਾਫ਼ ਲਿਖੇ ਹੋਏ ਸਨ। ਹੋਰ ਜਾਗੀਰਦਾਰ ਅਫਸਰਾਂ ਵਾਂਗ ਸਰਦਾਰ ਸ਼ਾਮ ਸਿੰਘ ਕੋਲ ਵੀ ਆਪਣੀ ਨਿੱਜੀ ਫੌਜ ਸੀ। ਉਹ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਵਾਸਤੇ ਆਖਰੀ ਯਤਨ ਕਰਨ ਲਈ ਆਪਣੀ ਮੁੱਠੀ ਭਰ ਸੂਰਮਿਆਂ ਨੂੰ ਨਾਲ ਲੈ ਕੇ ਸਭਰਾਵਾਂ ਦੇ ਮੈਦਾਨ ਨੂੰ ਤੁਰ ਪਿਆ। ਅੰਗਰੇਜ਼ਾਂ ਦੀ ਤਿਆਰੀ। ਰਾਜਾ ਗੁਲਾਬ ਸਿੰਘ ਨਾਲ ਹੋਏ ਗੁਪਤ ਸਮਝੌਤੇ ਕਰਕੇ ਦੂਜੇ ਪਾਸੇ ਅੰਗਰੇਜ਼ਾਂ ਦੇ ਹੌਸਲੇ ਬਹੁਤ ਵੱਧ ਗਏ ਸਨ। ਸੱਤ ਫਰਵਰੀ ਨੂੰ ਦਿੱਲੀ ਤੋਂ ਨਵਾਂ ਜੰਗੀ ਸਾਮਾਨ, ਵੱਡੀਆਂ ਤੋਪਾਂ ਜਿਨ੍ਹਾਂ ਨੂੰ ਹਾਥੀ ਖਿੱਚਦੇ ਸਨ ਤੇ ਕੁਝ ਸੱਜਰ ਸਾਹ ਫੌਜ ਆ ਗਈ। ਅੱਠ ਫਰਵਰੀ ਨੂੰ ਹੈਰੀ ਸਮਿਥ ਵੀ ਗੱਫ ਨੂੰ ਆ ਮਿਲਿਆ, ਜੋ ਸੋ ਉਹਨਾਂ ਨਵੇਂ ਹਮਲੇ ਦੀ ਤਿਆਰੀ ਕਰ ਦਿੱਤੀ। ਨੌ ਫਰਵਰੀ ਦਾ ਸਾਰਾ ਦਿਨ ਉਹਨਾਂ ਤਿਆਰੀ ਕਰਦਿਆਂ ਲੰਘਾ ਦਿੱਤਾ। ਸਾਰੀ ਫੌਜ ਨੂੰ ਇਸ ਤਰ੍ਹਾਂ ਤਿੰਨਾਂ ਹਿੱਸਿਆਂ ਵਿੱਚ ਵੰਡਿਆ। ਗਿਲਬਰਟ ਦੀ ਫੌਜ ਵਿਚਕਾਰ, ਸਰ ਰਾਬਰਟ ਡਿਕ ਖੱਬੇ ਹੱਥ ਤੇ ਹੈਰੀ ਸਮਿਥ ਸੱਜੇ ਹੱਥ। ਫੌਜ ਦੀ ਗਿਣਤੀ ਕਈਆਂ ਨੇ ਤਾਂ ਸਿਰਫ ਪੰਦਰਾਂ ਹਜ਼ਾਰ ਲਿਖੀ ਹੈ ਤੇ ਕਈਆਂ ਨੇ ਪੰਦਰਾਂ ਹਜ਼ਾਰ ਪੈਦਲ, ਦਸ ਹਜ਼ਾਰ ਰਸਾਲਾ ਤੇ ਇੱਕ ਸੌ ਵੀਹ ਤੋਪਾਂ ਲਿਖਿਆ ਹੈ। ਸੱਤ ਫਰਵਰੀ ਨੂੰ ਲਾਲ ਸਿੰਘ ਦਾ ਨਿਕਲਸਨ ਤੱਕ ਗੁਪਤ ਚਿੱਠੀਆਂ ਪਹੁੰਚਾਉਣ ਵਾਲਾ ਨੌਕਰ ਨੂਰਦੀਨ ਪਠਾਣੀ ਕਸੂਰੀ ਅੰਗਰੇਜ਼ੀ ਅੰਗਰੇਜ਼ਾਂ ਕੋਲ ਚਿੱਠੀ ਲੈ ਕੇ ਪੁੱਜਾ। ਪਰ ਇਸ ਚਿੱਠੀ ਵਿੱਚ ਲਾਲ ਸਿੰਘ ਨੇ ਸਿੱਖਾਂ ਦੇ ਮੋਰਚੇ ਦਾ ਨਕਸ਼ਾ ਸੀ ਤੇ ਲਿਖਿਆ ਸੀ, ਇਸ ਲੜਾਈ ਦਾ ਸੈਨਾਪਤੀ ਤੇਜ ਸਿੰਘ ਹੈ, ਪਰ ਇਸ ਵਿੱਚ ਕੋਈ ਹਰਜ਼ ਨਹੀਂ, ਉਹ ਆਪਣੀ ਬਚਨ ਤੇ ਪੱਕਾ ਹੈ ਤੇ ਵਿੱਤ ਅਨੁਸਾਰ ਅੰਗਰੇਜ਼ਾਂ ਦਾ ਭਲਾ ਕਰਨ ਦਾ ਯਤਨ ਕਰੇਗਾ। ਮੇਰੇ ਹੱਥ ਰਸਾਲਾ ਹੈ ਤੇ ਮੈਂ ਉਹਨੂੰ ਇੱਧਰ ਉੱਧਰ ਖਿਲਾਰ ਛੱਡਿਆ ਹੈ। ਨਾਲ ਹੀ ਸਿੱਖਾਂ ਦੇ ਮੋਰਚੇ ਦੀ ਦੱਖਣ ਦੀ ਬਾਹੀ ਬੜੀ ਕਮਜ਼ੋਰ ਹੈ, ਉੱਧਰ ਦੀ ਕੰਧ ਮਾੜੀ ਜਿਹੀ ਬਣੀ ਹੋਈ ਹੈ। ਹੋਰ ਸੁਣੋ। ਕਲਕੱਤਾ ਰਿਵਿਊ, ਜੂਨ ਅਠਾਰਾਂ ਸੌ ਉਣਚਾਸ ਈਸਵੀ, ਪੰਨਾ ਪੰਜ ਸੌ ਉਣਚਾਸ। ਭਾਵੇਂ ਲਾਲ ਸਿੰਘ ਤੇ ਤੇਜ ਸਿੰਘ ਸਿੱਖਾਂ ਸਿੰਘ ਦੀ ਗੱਦਾਰੀ ਤੇ ਸ਼ੱਕ ਕਰਦਾ ਹੈ, ਪਰ ਫੇਰ ਵੀ ਮੰਨਦਾ ਹੈ ਕਿ ਲਾਲ ਸਿੰਘ ਨਾ ਸਿਰਫ ਨਿਕਲਸਨ ਨਾਲ ਚਿੱਠੀ ਪੱਤਰ ਹੀ ਕਰ ਰਿਹਾ ਸੀ, ਸਗੋਂ ਸੱਤ ਫਰਵਰੀ ਅਠਾਰਾਂ ਸੌ ਫੋਰਟੀ ਸਿਕਸ ਨੂੰ ਕੀ ਕਹਿੰਦੇ ਆ, ਛਿਆਲੀ, ਅਠਾਰਾਂ ਸੌ ਛਿਆਲੀ ਈਸਵੀ ਨੂੰ ਖਿਆਲ ਹੈ ਉਹਨੇ ਸਭਰਾਵਾਂ ਵਿੱਚ ਸਿੱਖਾਂ ਦੇ ਮੋਰਚੇ ਦਾ ਨਕਸ਼ਾ ਲਾਰੈਂਸ ਨੂੰ ਲਾਰੈਂਸ ਨੂੰ ਭੇਜਿਆ। ਉੱਨੀ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਮੁੱਦਕੀ ਦੀ ਲੜਾਈ ਤੋਂ ਅਗਲੇ ਦਿਨ ਲਾਲ ਸਿੰਘ ਦਾ ਏਜੰਟ ਬਰਾਡਫੁੱਟ ਕੋਲ ਆਇਆ, ਜੋ ਝਾੜ ਪਾ ਕੇ ਕੱਢ ਦਿੱਤਾ ਗਿਆ। ਤੇਜ ਸਿੰਘ ਦੀ ਗੱਦਾਰੀ ਬਾਰੇ ਇੱਕ ਮੰਨਣ ਵਾਲੀ ਰਵਾਇਤ ਅਨੁਸਾਰ ਕਿਹਾ ਜਾ ਸਕਦਾ ਹੈ ਕਿ ਉਹਨਾਂ ਦੀਆਂ ਤੋਪਾਂ ਦਾ ਬਾਰੂਦ ਛੇੜਿਆ ਗਿਆ ਹੈ ਤੇ ਬਹੁਤ ਸਾਰਾ ਨਕਾਰਾ ਕਰ ਦਿੱਤਾ ਗਿਆ ਹੈ। ਹੁਣ ਵੀ ਲਾਲ ਸਿੰਘ ਤੇ ਤੇਜ ਸਿੰਘ ਦੇ ਲੂਣ ਹਰਾਮੀ ਹੋਣ ਤੇ ਕੋਈ ਸ਼ੱਕ ਹੈ? ਬਿਲਕੁਲ ਨਹੀਂ। ਜਿੱਥੇ ਇਹੋ ਜਿਹੇ ਕੁੱਲ ਘਾਤੀ ਲੀਡਰ ਹੋਣ, ਉੱਥੇ ਦੁਸ਼ ਹੋਰ ਦੁਸ਼ਮਣਾਂ ਦੀ ਹੋਰ ਦੁਸ਼ਮਣਾਂ ਦੀ ਕੀ ਲੋੜ ਹੈ? ਬਿਲਕੁਲ ਵਾਹਿਗੁਰੂ। ਆਪਣੇ ਹੀ ਜਦੋਂ ਦੁਸ਼ਮਣ ਬਣ ਜਾਣ, ਹੈ ਨਾ, ਅਤੇ ਉਹ ਵੀ ਆਪਣੇ ਵੀ ਜਿਹੜੇ ਲੀਡਰ ਦੇ ਥਾਂ 'ਤੇ ਨੇ, ਉਹਨਾਂ ਦੀ ਪੋਸਟ ਦੇਖੋ, ਉਹੀ ਦੁਸ਼ਮਣ ਬਣ ਜਾਣ ਤਾਂ ਫਿਰ ਵਾਹਿਗੁਰੂ ਹੀ ਬਚਾ ਸਕਦੇ ਨੇ, ਸੱਚੇ ਪਾਤਸ਼ਾਹ। ਇੱਥੇ ਸਮਾਪਤੀ ਕਰਦੇ ਹਾਂ ਜੀ ਇੱਕ ਸੌ ਉਣਤਾਲੀ। ਅੱਗੋਂ ਫਿਰ ਜੰਗ ਸਬਰਾ, ਦਸ ਫਰਵਰੀ ਅਠਾਰਾਂ ਸੌ ਛਿਆਲੀ, ਇੱਥੋਂ ਸਟਾਰਟ ਕਰਾਂਗੇ ਅੱਗੇ ਦਾ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।